ਸਤਿ ਸ਼੍ਰੀ ਅਕਾਲ ਜੀ, ਨਵੀਂ ਸਵੇਰ ਦੇ ਨਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਆਪਾਂ ਆਪਣੇ ਕੀਤੇ ਮਾਰਨਿੰਗ ਦੇ ਕੰਮ ਕਾਰ ਡਨ, ਵਾਕ ਵਗੈਰਾ ਕਰਕੇ, ਤੇ ਅਜੀਤ ਸਿੰਘ ਵੀ ਉੱਠ ਗਏ ਸੀ ਅਰਲੀ, ਤੇ ਹੋ ਰਹੀ ਆ ਡਰਾਇੰਗ, ਪੇਂਟਿੰਗ ਹੋ ਰਹੀ ਵਾਟਰ ਕਲਰ ਦੇ ਨਾਲ। ਤੇ ਅਜੀਤ ਤੇ ਪ੍ਰਭ ਜਾਣਗੇ ਸਕੂਲ ਤੇ ਮੈਂ ਜਾਣਾ ਲੁਧਿਆਣੇ। ਸਾਹਿਬ ਲੁਧਿਆਣੇ ਹੀ ਨੇ ਮਾਮਾ ਜੀ ਕੋਲ, ਉੱਥੋਂ ਸਾਹਿਬ ਨੂੰ ਲਵਾਂਗੇ ਤੇ ਫਿਰ ਕਰਾਂਗੇ ਇੱਕ ਦੋ ਕੰਮ ਕਰਨੇ ਨੇ ਉਹ।
ਮੰਮਾ, ਕੀ ਕਰਦੇ ਆ? ਕੀ ਕਰਦੇ ਆ? ਮੈਂ ਤਾਂ ਪੇਂਟਿੰਗ ਕਰਨ ਲੱਗਾ ਤੇ ਮੈਂ ਦੋ ਕਿੱਦਾਂ ਦੋ ਦੋ blue blue sky blue sky blue sky sky blue sky blue sky sky blue sky blue blue. Happy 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 happy.
ਮੈਂ ਥੋੜਾ ਹੋ ਗਈ ਲੇਟ ਪਹੁੰਚਣ ਨੂੰ ਤੇ ਸਾਹਿਬ ਹੁਣੀ ਜਦ ਤੱਕ ਆ ਗਏ ਸੀ ਘਰੇ ਭੂੰਦੜੀ, ਤੇ ਫਿਰ ਅਸੀਂ ਚੱਲੇ ਦੁਬਾਰਾ ਲੁਧਿਆਣੇ ਨੂੰ। ਸਾਹਿਬ ਹੈ ਤਾਂ ਨੇਸਤੀ ਪਈ ਆ, ਰਾਤ ਦੇ ਨੀਂਦ ਰਹੇ ਆ ਕਿਉਂਕਿ hospital ਮਾਮਾ ਜੀ ਕੋਲ ਸੀਗੇ। ਤੇ ਆ ਲਓ,
ਨੀਂਦ ਆਉਂਦੀ ਹੈ? ਨੇਸਤੀ ਪਈ ਹੈ?
ਲੁਧਿਆਣਾ ਸ਼ਹਿਰ ਰੌਣਕ ਮੇਲਾ ਪੂਰਾ, ਪਰ ਅੱਜ ਰਸ਼ ਥੋੜਾ ਘੱਟ ਆ ਕਿਉਂਕਿ ਬਾਹਰ ਬਹੁਤ ਹੀ ਜ਼ਿਆਦਾ ਗਰਮੀ ਸੀਗੀ। ਮੈਨੂੰ ਲੱਗਦਾ ਚਾਲੀ ਇਕਤਾਲੀ ਟੈਂਪਰੇਚਰ ਹੋਣਾ। ਇੱਕ ਹੈ ਦੁਪਹਿਰਾ ਸੀਗਾ ਤੇ ਮਾਰਕੀਟ ਦੇ ਵਿੱਚ ਕਾਫੀ ਰਸ਼ ਘੱਟ ਸੀਗਾ। ਆਪਾਂ ਆਪਣਾ ਕੀਤੇ ਕੰਮਕਾਰ, ਫੈਬਰਿਕ ਜਿਹੜੇ ਲੈਣੇ ਸੀ ਉਹ ਲੈ, ਫੈਬਰਿਕ ਵਗੈਰਾ ਹੋ ਗਏ ਆਪਣੇ ਲੈ, ਤੇ ਹੁਣ ਆਪਾਂ ਬਿਲਿੰਗ ਕਰਵਾਵਾਂਗੇ ਤੇ ਫਿਰ ਉਸ ਤੋਂ ਬਾਅਦ ਚੱਲਦੇ ਹਾਂ ਕੁਝ ਖਾਣ ਪੀਣ ਲਈ। ਭੁੱਖ ਬਹੁਤ ਲੱਗ ਗਈ, ਟਾਈਮ ਕਾਫੀ ਜ਼ਿਆਦਾ ਲੱਗ ਗਿਆ। ਤੇ ਹੁਣ ਅਸੀਂ ਜਾ ਗ੍ਰੈਂਡ ਫੋਕ ਤੇ ਇੱਥੇ ਸਾਨੂੰ ਮਿਲਿਆ ਬਰਗਰ ਕਿੰਗ। ਅੱਜ ਆਪਾਂ ਖਾਵਾਂਗੇ ਬਰਗਰ ਕਿੰਗ ਦਾ ਬਰਗਰ। ਵੋਪਲਰ ਲਿਆ ਸੀ ਅਸੀਂ, ਬੜਾ ਵਧੀਆ ਸੀ ਵੈਜ, ਬੜਾ ਟੇਸਟ ਵਧੀਆ ਸੀ। ਨਵੀਂ ਇੱਕ ਬ੍ਰੈਡ ਆਈ ਉਹਦੇ ਵਿੱਚ। ਤੇ ਪੇਟ ਪੂਜਾ ਹੋ ਗਈ ਤੇ ਹੁਣ ਕਰਦੇ ਹਾਂ ਜਿਹੜੇ ਇੱਕ ਦੋ ਕੰਮ ਹੋਰ ਰਹਿੰਦੇ ਨੇ, ਉਹ ਕਰਕੇ ਤੇ ਚੱਲਦੇ ਹਾਂ ਘਰ ਨੂੰ। ਸਾਹਬ ਵੀ ਥੱਕੇ ਹੋਏ ਨੇ ਬਹੁਤ ਜ਼ਿਆਦਾ। ਤੇ ਆਪਾਂ ਬਾਅਦ ਚ ਬੱਚੇ ਹੈ ਨਹੀਂ ਸੀ ਅੱਜ, ਤੇ ਲਈ ਆਈਸਕ੍ਰੀਮ ਦੀ ਟਰੀਟ। ਬਾਹਰ ਗਰਮੀ ਤੇ ਠੰਡੀ ਠੰਡੀ ਆਈਸਕ੍ਰੀਮ। ਆਹ ਦੇਖੋ ਜੀ ਲੁਧਿਆਣਾ, ਕਿਆ ਹੀ ਬਾਤਾਂ ਹੋਈਆਂ ਪਈਆਂ ਲੁਧਿਆਣੇ ਦੀਆਂ। ਐਸ ਗੱਲੋਂ ਵੀ ਕਿਆ ਹੀ ਬਾਤਾਂ ਲੁਧਿਆਣੇ ਦੀਆਂ। ਹੁਣ ਤਾਂ ਟ੍ਰੈਫਿਕ ਵੈਸੇ ਫਲਾਈਓਵਰ ਬਹੁਤ ਬਣ ਕੇ ਘੱਟ ਗਿਆ, ਨਹੀਂ ਤਾਂ ਅੱਗੇ ਤਾਂ ਆਹੀ ਹਾਲ ਹੀ ਰਹਿੰਦਾ ਸੀ। ਇਹ ਇਸ ਟਾਈਮ ਨਹਿਰ ਦੇ ਪਾਸੇ ਇੱਦਾਂ ਹੋਇਆ ਹੋਇਆ ਸੀ, ਇੰਨਾ ਜ਼ਿਆਦਾ ਟ੍ਰੈਫਿਕ, ਬੜਾ ਟਾਈਮ ਲੱਗਿਆ ਰੋਡ ਤੇ ਸਾਨੂੰ। ਹਜੇ ਅਸੀਂ ਜਦੋਂ ਲੁਧਿਆਣਿਓਂ ਨਿਕਲੇ ਹਾਂ ਤੇ ਸਾਹਿਬ ਮੈਨੂੰ ਕਹਿੰਦੇ ਵੀ ਹਨੇਰੀ ਆਉਣ ਲੱਗੀ ਆ ਸੰਦੀਪ, ਉੱਧਰ ਦੇਖ ਕਿੰਨਾ ਬੁਰਾ ਹਾਲ ਆ, ਮਿੱਟੀ ਬਹੁਤ ਸੀ ਚੜ੍ਹੀ ਹੋਈ। ਤੇ ਹਜੇ ਅਸੀਂ ਉਹ ਫਲਾਈਓਵਰ ਤੋਂ ਘੁੰਮ ਕੇ ਇੱਧਰ ਹੀ ਆਏ ਹਾਂ ਤੇ ਜਾਨੂੰ ਹਨੇਰੀ ਪਹੁੰਚ ਵੀ ਗਈ ਸਾਡੇ ਕੋਲ। ਇੰਨੀ ਜ਼ਿਆਦਾ ਮਿੱਟੀ ਘੱਟੇ ਵਾਲਾ ਧੂੜ ਝੱਖੜ ਸੀਗਾ। ਤੇ ਹੌਲੀ ਹੌਲੀ ਅਸੀਂ ਪਹੁੰਚੇ ਪਹਿਲਾਂ ਭੂੰਦੜੀ ਤੇ ਉੱਥੇ ਚਾਹ ਪੀਤੀ ਕਿਉਂਕਿ ਸਿਰ ਬੜਾ ਦੁਖ ਰਿਹਾ ਸੀ। ਤੇ ਆਹ ਦੇਖੋ ਕਿਆ ਹਾਲ ਆ। ਹਨੇਰੀ ਤਾਂ ਜਿਹੜੀ ਆਉਂਦੀ ਆਉਂਦੀ ਆ ਤੇ ਜਿਹੜਾ ਖਲਾਰਾ ਪਾਉਂਦੀ ਉਹ ਅਲੱਗ, ਬਾਅਦ 'ਚ ਸਾਰਾ ਦਿਨ ਲੱਗ ਜਾਂਦਾ ਇੱਦਾਂ ਹੀ ਖਲਾਰੇ ਚੱਕਣ ਨੂੰ, ਮਿੱਟੀ ਨਾਲ ਸਾਰਾ ਕੁਛ ਭਰ ਗਿਆ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਸਾਹਬ ਰਾਤ ਦੇ ਨੀਂਦਰੇ ਸੀ, ਇਸ ਲਈ ਸਾਹਬ ਕਰਨਗੇ ਰੈਸਟ ਤੇ ਆਪਾਂ ਚੱਲਾਂਗੇ ਘਰ ਨੂੰ। ਇੱਦਾਂ ਹੀ ਵੀਡੀਓਜ਼ ਨੂੰ ਦੇਖਦੇ ਰਹੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ। ਕਿੰਨਾ ਸੋਹਣਾ ਵਿਊ ਆ, ਦਰਿਆ 'ਚ ਪਾਣੀ ਕਾਫੀ ਆਇਆ ਹੋਇਆ, ਪਿੱਛੇ ਮੀਂਹ ਪੈ ਗਏ ਹੋਣੇ ਆ। ਵੀਡੀਓਜ਼ ਦੇਖਦੇ ਰਹੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।